ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਹਾਂਜੀ ਪੰਜਾਬ ਤੇ ਮੈਂ ਤੁਹਾਡੇ ਨਾਲ ਪ੍ਰਦੀਪ ਹਡੋਲੇ ਅੱਜ ਮੇਰੇ ਨਾਲ ਅਜੀ ਸਖਸ਼ੀਤ ਮੌਜੂਦ ਹੈ ਜਿਸ ਦੇ ਕੀ ਚਰਚੇ ਦੁਨੀਆ ਭਰ ਦੇ ਵਿੱਚ ਨੇ ਬੋਡੀ ਬਿਲਡਿੰਗ ਦੇ ਵਿੱਚ ਉਹਨਾਂ ਨੇ ਵੱਖਰਾ ਨਾਮ ਕਮਾਇਆ ਤੇ ਹਾਲਾਂਕਿ ਜੇ ਸਹੂਲਤਾਂ ਦੀ ਗੱਲ ਕਰੀ ਜਾਵੇ ਤਾਂ ਉਹਨਾਂ ਨੇ ਸਾਰਾ ਕੁਝ ਆਪਣੇ ਪੱਖੋਂ ਕੀਤਾ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਆਈ ਪਰ ਆਪਣੇ ਪੱਧਰ ਤੇ ਉਹ ਆਪਣੇ ਸ਼ੌਂਕ ਨੂੰ ਪੂਰਾ ਕਰ ਰਹੇ ਨੇ ਸਵਾਗਤ ਕਰਦੇ ਹਾਂ ਮੇਰੇ ਨਾਲ ਨੇ ਕੋਕੂ ਰਾਮ ਜੀ ਸਤਿ ਸ਼੍ਰੀ ਅਕਾਲ ਜੀ ਜੈ ਭਾਲਮ ਕੀ ਜੈ ਪੀ ਸਰ ਕਿਵੇਂ ਹੋ ਮੈਂ ਠੀਕ ਹਾਂ ਤੁਸੀਂ ਸੁਣਾਓ ਤੇ ਬਹੁਤ ਬਹੁਤ ਧੰਨਵਾਦ ਕਿ ਸਰਕਾਰਾਂ ਤੇ ਨਹੀਂ ਸਾਡਾ ਪਤਾ ਲੈਣ ਆਉਂਦੇ ਆ ਘਟੋ ਘਟ ਮੀਡੀਆ ਤਾਂ ਆਂਦੀ ਹੈ ਜੀ ਹਾਲੀ ਦੇ ਵਿੱਚ ਤੁਸੀਂ ਜਿੱਤ ਕੇ ਆਏ ਹੋ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਹਨਾਂ ਨੂੰ ਦੀ ਵਧਾਈਆਂ ਜੀ ਜੀ ਬਹੁਤ ਬਹੁਤ ਵਧਾਈਆਂ ਮੈਂ ਸਾਰੇ ਭਾਰਤ ਦੇਸ਼ ਨੂੰ ਵਧਾਈਆਂ ਦੇਵਾਂਗਾ ਕਿ ਹਾਲੀ ਵਿੱਚ ਜਿਹੜਾ ਹੁਣ ਕੰਪੀਟੀਸ਼ਨ ਇੰਟਰਨੈਸ਼ਨਲ ਗਲੋਵਰ ਕੰਪੀਟੀਸ਼ਨ ਜਿਹੜਾ ਹੋਇਆ ਹੈ ਦੁਬਈ ਦੇ ਵਿੱਚ ਉਹਦੇ ਵਿੱਚ ਆਪਣੇ ਭਾਰਤ ਲਈ ਮੈਂ ਦੋ 골ਡ ਮੈਡਲ ਹਾਸਲ ਕਰੇ ਜੀ ਇਸ ਵਾਰ ਬੜੀ ਖੁਸ਼ੀ ਦੀ ਗੱਲ ਹੈ ਇਹ ਮੇਰੇ ਵਾਸਤੇ ਕਿ ਮੈਂ 골ਡ ਮੈਡਲ ਦੋ ਹਾਸਲ ਕਰਨ ਦੇ ਨਾਲ ਨਾਲ ਮੈਡਲਾਂ ਦੀ ਲਗਾਤਾਰ ਮੈਂ ਹੈਟ੍ਰਿਕ ਵੀ ਪਾਰ ਕਰ ਗਿਆ ਜੀ ਸਰ ਜੀ ਮੈਂ ਤੁਸੀਂ ਹੁਣ ਜਿੱਤ ਕੇ ਆਇਓ ਹਨਾ ਤੇ ਤੁਸੀਂ ਖੁਦ ਕਹਿ ਰਹੇ ਹੋ ਕਿ 골ਡ ਮੈਡਲ ਜਿੱਤੇ ਆ ਪਰ ਉਥੇ ਕੀਵੇਂ ਦਾ ਮਾਹੌਲ ਸੀਗਾ ਜਦੋਂ ਕੋਈ ਸਰਕਾਰ ਦਾ ਉਥੇ ਪਹੁੰਚਿਆ ਤੁਹਾਨੂੰ ਨੁਮਾਇੰਦਾ ਨਹੀਂ ਸਰਕਾਰ ਦਾ ਤਾਂ ਸਾਨੂੰ ਕੋਈ ਨੁਮਾਇੰਦਾ ਸਾਨੂੰ ਪਹੁੰਚਿਆ ਨਹੀਂ ਜੀ ਸਾਨੂੰ ਗਰੀਬ ਬੰਦੇ ਨੂੰ ਕੌਣ ਲੈਣ ਜਾਂਦਾ ਜੀ ਸਰਕਾਰ ਦੇ ਤਾਂ ਬੜੇ ਬੜੇ ਲੋਕਾਂ ਨੂੰ ਪੁੱਛਦੇ ਨੇ ਤੇ ਸਾਡੇ ਵਰਗੇ ਤਾਂ ਦੇਖੋ ਆਪਣੇ ਜਿਹੜਾ ਸਾਡਾ ਕੰਪੀਟੀਸ਼ਨ ਸੀ ਮੇਰਾ ਕੰਪੀਟੀਸ਼ਨ ਮੇਨ ਜਿਹੜਾ ਜਿਹੜੀ ਸਾਡੀ ਫਾਈਟ ਤੀ ਤਾਂ ਪਾਕਿਸਤਾਨ శ్రీਲੰਕਾ ਇਹ ਇਹ ਮੁਲਕਾਂ ਨਾਲ ਤੀ ਮੇਨ ਪਾਕਿਸਤਾਨ ਤੀ ਤੇ ਅਸੀਂ ਤਾਂ 28 ਤਰੀਕ ਨੂੰ ਹੀ ਪਾਕਿਸਤਾਨ ਨੂੰ ਹਰਾਇਆ ਇਹਦੀ ਜੀ ਆਪਣੀ ਫੌਜਾਂ ਨੇ ਤਾਂ ਹੁਣ ਬਹੁਤ ਵਧੀਆ ਅੱਧੀ ਚਲੋ ਹਰਾਏ ਆ ਉਹ ਤੇ ਅਸੀਂ ਤਾਂ ਪਾਕਿਸਤਾਨ ਨੂੰ ਪਹਿਲੀ 28 ਤਰੀਕ ਨੂੰ ਡਿਕਲੇਅਰ ਕਰਤਾ ਇਹਦੀ ਹਾਰਾਂ ਦਾ ਸਿਲਸਲਾ ਜੀ ਸਰ ਤੁਸੀਂ ਇਹ ਇਸ ਚੀਜ਼ ਦਾ ਸ਼ੌਂਕ ਕਿਵੇਂ ਪਾਇਆ ਕੀਤਾ ਇਹ శ్రీ ਇਹ ਇਹਦਾ ਸ਼ੌਂਕ ਮੈਨੂੰ ਬਚਪਨ ਤੋਂ ਹੀ ਮੈਂ ਬਚਪਨ ਤੋਂ ਹੀ ਇਹ ਦੇ ਨਾਲ ਲੱਗਿਆ ਮੈਂ ਘੱਟੋ ਘੜੀ ਵੀ ਮੈਂ 15-16 ਸਾਲ ਦਾ ਹੋਊਗਾ ਜਦੋਂ ਮੈਂ ਇਸ ਬੋਡੀ ਬਿਲਡਿੰਗ ਦੇ ਵਿੱਚ ਪਿਆ ਹੋਇਆ ਤੇ ਔਲੀ-ਔਲੀ ਕਿਵੇਂ ਤੁਸੀਂ ਕੰਪੀਟੀਸ਼ਨਾਂ ਦੇ ਵਿੱਚ ਕਿਵੇਂ ਆਏ ਕੰਪੀਟੀਸ਼ਨਾਂ ਚ ਐਵੇਂ ਆਇਆ ਜੀ ਅਸਲ ਦੇ ਵਿੱਚ ਕੀ ਕਿ ਕਿ ਮੈਂ ਜਦੋਂ ਮੇਰੀ ਉਮਰ ਕੋਈ 10-10 ਸਾਲ ਦੀ ਹੋ ਗਈ ਉਦੋਂ ਮੈਂ ਕਿਸੇ ਮੱਝਾਂ ਵਾਲੇ ਦੇ ਘਰ 'ਚ ਨੌਕਰ ਦਾ ਕੰਮ ਕਰਦਾ ਸੀ ਜੀ ਉਹਨਾਂ ਦੇ ਘਰ 'ਚ ਹੀ ਰਹਿੰਦਾ ਸੀ ਤੇ ਉੱਥੋਂ ਮੈਂ ਸਟੇਡੀਅਮ 'ਚ ਉਹਨਾਂ ਦੀ ਮੱਝਾਂ ਚਰਨ ਲਈ ਲੈ ਕੇ ਜਾਂਦਾ ਤੇ ਉੱਥੇ ਜਿਹੜੇ ਐਥਲੀਟ ਪਹਿਲਵਾਨ ਜਿਹੜੇ ਉੱਥੇ ਪ੍ਰੈਕਟਿਸ ਕਰਦੇ ਦੀ ਮੈਂ ਉਹਨਾਂ ਨੂੰ ਜਾ ਕੇ ਦੇਖਦਾ ਸੀ ਉਹਨਾਂ ਨੂੰ ਦੇਖ ਕੇ ਫਿਰ ਮੈਂ ਮਨ 'ਚ ਸੋਚਦਾ ਸੀ ਕਿ ਮੈਂ ਪੜ ਤਾ ਪਾਇਆ ਨਹੀਂ ਵੀ ਚਲੋ ਮੈਂ ਵੀ ਮੈਨੂੰ ਬੜਾ ਸ਼ੌਂਕ ਸੀ ਪਹਿਲਵਾਨਾਂ ਨੂੰ ਦੇਖਦਾ ਸੀ ਕਿ ਮੈਂ ਪਹਿਲਵਾਨ ਬਣਾਂਗਾ ਜ਼ਰੂਰ ਜੀ ਤੇ ਉੱਥੋਂ ਮੇਰੀ ਪ੍ਰੈਕਟਿਸ ਸ਼ੁਰੂ ਹੋਈ ਹੈ ਜੀ ਜੀ ਫਿਰ ਹੌਲੀ-ਹੌਲੀ ਜਿਵੇਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਤਾਂ ਮਤਲਬ ਪਹਿਲਾ ਪ੍ਰਾਈਜ਼ ਤੁਸੀਂ ਕਦੋਂ ਜਿੱਤਿਆ ਜੀ ਇਹ ਲਾਈਨ ਦੇ ਵਿੱਚ ਇਦਾਂ ਆਏ ਕਿ ਜਦੋਂ ਮੈਂ ਉੱਥੋਂ ਮੱਝਾ ਵਾਲਾ ਤੋਂ ਕੋਈ 16 ਸਾਲ ਦੀ ਉਮਰ ਹੋ ਗਈ ਹੋਣੀ ਉਦੋਂ ਮੈਂ ਉੱਥੋਂ ਕੰਮ ਛੱਡ ਕੇ ਜਦੋਂ ਆਪਣੇ ਘਰ ਪਹੁੰਚਦਾ ਹੂੰ ਧਿਰੂਨਗਰ ਪਟਿਆਲੇ 'ਚ ਤਾਂ ਇੱਥੇ ਸਾਡੇ ਬਾਹਰ ਦੇ ਵਿੱਚ ਹੀ ਸਾਡੇ ਕੂਆ ਹੁੰਦਾ ਸੀ ਜਿੱਥੋਂ ਅਸੀਂ ਪਾਣੀ ਖਿੱਚਦੇ ਸੀ ਤੇ ਉਹ ਕੂਏ ਦੇ ਉੱਪਰ ਮੈਂ ਨਹਾ ਰਿਆ ਸੀ ਇੱਕ ਦਿਨ ਤੇ ਸਾਡੇ ਮੱਲੇ ਦੇ ਮੁੰਡੇ ਜਿਹੜੇ ਪ੍ਰੈਕਟਿਸ ਕਰਨ ਜਾਂਦੇ ਸੀ ਸਾਡੇ ਰੁਸਤਮੇ ਹਿੰਦ ਕੇਸਰ ਪਲਵਾਨ ਜੀ ਦਾ ਖਾੜਾ ਹੁੰਦਾ ਸੀ ਤੇ ਪਹਿਲਾਂ ਖਾੜੇ ਹੁੰਦੇ ਦੀ ਜਿੰਮ ਤਾਂ ਹੁਣ ਸ਼ੁਰੂ ਹੋਏ ਨੇ ਜੀ ਤੇ ਉਹ ਮੈਨੂੰ ਕਹਿੰਦੇ ਸੀ ਯਾਰ ਵੀ ਤੇਰਾ ਸਰੀਰ ਬਹੁਤ ਵਧੀਆ ਤੂੰ ਪਹਿਲਵਾਨ ਵਰਗਾ ਲੱਗਦਾ ਤੂੰ ਖਾੜੇ ਜਾਇਆ ਕਰ ਮੈਂ ਕਦੇ ਖਾੜੇ ਹੀ ਪਤਾ ਨਹੀਂ ਕੀ ਹੁੰਦਾ ਵੀ ਉਹ ਮੈਂ ਤਾਂ ਐਂ ਦੀ ਵੀ ਉੱਥੇ ਕੁਸ਼ਤੀ ਕਰਦੇ ਹੋਣਗੇ ਚਲੋ ਜੀ ਮੈਂ ਮੁੰਡਿਆਂ ਨਾਲ ਖਾੜੇ ਜਾਣ ਲੱਗਾ ਉੱਥੋਂ ਮੈਂ ਇੱਕ ਕੰਪੀटीशन ਆਇਆ ਮਿਸਟਰ ਪੰਜਾਬ ਦਾ ਮਿਸਟਰ ਪੰਜਾਬ ਦਾ ਕੰਪੀटीशन ਆਇਆ ਤੇ ਮੇਰੇ ਉਸਤਾਦ ਜੀ ਤੇ ਬਾਬੂ ਰਾਮ ਜੀ ਉਹਨੇ ਮੈਨੂੰ ਦੇਖਿਆ ਵੀ ਆ ਛੋਟਾ ਜਿਹਾ ਮੁੰਡਾ ਬਹੁਤ ਤਗੜਾ ਵੀ ਕਿਉਂ ਲੈ ਨੂੰ ਪੰਜਾਬ ਚ ਖਲਾਈਏ ਤਾਂ ਪਹਿਲੀ ਵਾਰੀ ਜਦੋਂ ਮੈਨੂੰ ਪਾਰਟਿਸਿਪੇਟ ਕਰਨ ਵਾਸਤੇ ਮਿਸਟਰ ਪੰਜਾਬ ਦਾ ਕੰਪੀटीशन ਦੀ ਉੱਥੇ ਲੈ ਕੇ ਜਲੰਧਰ ਤਾਂ ਜੀ ਜਲੰਧਰ ਪਹਿਲਾ ਕੰਪੀटीशन ਸੀ ਮੇਰਾ ਤੇ ਮੈਂ ਮੁੰਡਿਆਂ ਨੂੰ ਦੇਖ ਕੇ ਡਰ ਗਿਆ ਜੀ ਜੀ ਡਰ ਗਿਆ ਤੇ ਮੇਰਾ ਸਰੀਰ ਕੰਬੇ ਮੈਂ ਜੀ ਅ ਕਪੜੇ ਤਾਰੇ ਹੋਏ ਦੀ ਤੇਲ ਲੱਗਿਆ ਦੀ ਪਿੰਡੇ ਨੂੰ ਤੇ ਮੈਂ ਜੀ ਬਾਥਰੂਮ ਚ ਲੁੱਕ ਗਿਆ ਜਦ ਮੇਰਾ ਟਾਈਮ ਹੋਇਆ ਅੱਛਾ ਜੀ ਤੇ ਮੈਂ ਲੁਕ ਗਿਆ ਤੇ ਮੇਰਾ ਸਤਾਜ ਪੁੱਛਣ ਲੱਗ ਗਿਆ ਵੀ ਮੁੰਡਾ ਦੀ ਕਬੱਗਾ ਮੇਰੇ ਨਾਲ ਕਹਿੰਦਾ ਵੀ ਬੱਗਿਆ ਉਹ ਕਿੱਧਰ ਗਿਆ ਕੋਕੂ ਕਹਿੰਦਾ ਯਾ ਬਾਥਰੂਮ ਚ ਲੁਕਿਆ ਹੋਇਆ ਜੀ ਤੇ ਉਹਨੇ ਆ ਕੇ ਮੈਨੂੰ ਦੇਖਿਆ ਬਾਥਰੂਮ ਚ ਉਹਨੇ ਬਾਲ ਫੜੇ ਮੇਰੇ ਖਿੱਚ ਲਿਆ ਬਾਹਰ ਮੈਨੂੰ ਕਹਿੰਦਾ ਹਾਂ ਵੀ ਕੀ ਸਲਾਮ ਮਖਾਈ ਮੈਂ ਨਹੀਂ ਐਤ ਕੀ ਨਹੀਂ ਮੈਂ ਖੇਡਦਾ ਅਗਲੀ ਵਾਰੀ ਖੇਡੂ ਮੈਂ ਐਤ ਕੀ ਦੇਖੂਗਾ ਜੀ ਉਹ ਕਹਿੰਦਾ ਤੂੰ ਡਰ ਨਾ ਕੁਛ ਨਹੀਂ ਹੁੰਦਾ ਵੀ ਤੂੰ ਘਬਰਾਣਾ ਜਾਂ ਫਿਰ ਭੱਜ ਜਾ ਪਟਿਆਲੇ ਇਦਾਂ ਹੀ ਤੈਨੂੰ ਇਨਾ ਪੈਸੇ ਮਿਲਨੇ ਨਾ ਕੱਪੜੇ ਮਿਲਨੇ ਚਲੋ ਜੀ ਡਰਦੇ ਡਰਦੇ ਮੈਂ ਬੱਗੇ ਨਾਲ ਸਟੇਟ ਤੇ ਪਹੁੰਚ ਗਿਆ ਸਟੇਟ ਤੇ ਗਿਆ ਤੇ ਮੇਰੀ ਬੜੀ ਬੁਰੀ ਹਾਲਤ ਮੇਰਾ ਸਰੀਰ ਕੰਬ ਰਿਹਾ ਵੀ ਮੈਂ ਕੀ ਕਰਾਂਗਾ ਪਹਿਲੀ ਵਾਰੀ ਸਟੇਟ ਤੇ ਆ ਜਦੋਂ ਮੇਰਾ ਨੰਬਰ ਆਇਆ ਮੇਰਾ 17 ਨੰਬਰ ਦੀ ਬੱਗੇ ਦਾ 18 ਨੰਬਰ ਦੀ ਬੱਗਾ ਕਹਿੰਦਾ ਵੀ ਤੂੰ ਘਬਰਾ ਨਾ ਜਿੱਦਾਂ ਮੈਂ ਕਰਾਂਗਾ ਬਸ ਤੈਨੂੰ ਉਦਾਂ ਹੀ ਰੱਖਣਾ ਮੇਰੇ ਕੰਨੀ ਧਿਆਨ ਰੱਖੀ ਜਦੋਂ ਮੈਂ ਸਟੇਟ ਤੇ ਪਹੁੰਚਦਾ ਮੇਰਾ ਨੰਬਰ ਆਇਆ ਮੈਂ ਪਹਿਲਾ ਜਿਹੜੇ ਕੰਪਲਸਰੀ ਸੱਤ ਪੋਜ਼ ਹੁੰਦੇ ਆ ਸਾਡੇ ਜਦੋਂ ਮੈਂ ਪਹਿਲਾ ਡਬਲ ਵਾਈਸ ਆਈ ਦਾ ਪੋਜ਼ ਦਿੱਤਾ ਤਾਂ ਪਬਲਿਕ ਦੇ ਵਿੱਚ 17 ਨੰਬਰ ਨੂੰ ਮਤਲਬ ਕਿ ਲੋਕ ਬਾਜਾਂ ਲੱਗ ਗਏ ਮਾਰ ਨਹੀਂ ਚ ਤਾੜੀਆਂ ਮਾਰਨ ਲੱਗੇ ਤਾਂ ਉਦੋਂ ਹੀ ਮੈਂ ਮੈਂ ਕਿੱਲਾ ਵੀ ਬਣ ਗਿਆ ਪੱਧਾਰਾ ਸਿੰਘ ਤੇ ਕੰਫੀਡੈਂਸ ਆ ਗਿਆ ਤੇ ਉਦੋਂ ਮੇਰਾ ਉੱਥੇ ਸੈਕੰਡ ਪਲੇਸ ਤੇ ਮੈਂ ਸਿਲਵਰ ਮੈਡਲ ਲਗਿਆ ਜੀ ਤੇ ਮੈਨੂੰ ਬੜੀ ਖੁਸ਼ੀ ਦੀ ਮੇਰੇ ਪੈਰ ਜ਼ਮੀਨ 'ਚ ਨਹੀਂ ਲੱਗ ਰਹੇ ਸੀ ਕਿ ਮੈਂ ਸੈਕੰਡ ਪਲੇਸ ਇੱਕ ਪਾਸੇ ਤੁਸੀਂ ਹਿੰਮਤ ਹਾਰੀ ਬੈਠੇ ਸੀਗੇ ਕਿ ਨਿੱਤੋ ਕੁਝ ਹੋਣਾ ਨਹੀਂ ਪਰ ਦੂਸਰੇ ਪਾਸੇ ਹੱਲਾਸ਼ੇਰੀ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਤਾ ਫਿਰ ਉਸ ਤੋਂ ਬਾਅਦ سلسلہ ਸ਼ੁਰੂ ਹੋਇਆ ਜੀ ਮੈਂ ਫਿਰ ਮੇਰਾ ਟਾਰਗੇਟ ਤੇ ਕਿ ਹੁਣ ਮੈਂ ਮਿਸਟਰ ਪੰਜਾਬ ਦਾ ਟਾਈਟਲ ਲੈਣਾ ਉਹ ਲਿਆ ਜੀ 1992 ਦੇ ਵਿੱਚ ਮਿਸਟਰ ਪੰਜਾਬ ਦਾ ਟਾਈਟਲ ਫਿਰ ਸੀਨੀਅਰ ਮਿਸਟਰ ਇੰਡੀਆ ਦਾ ਤੇ ਮਿਸਟਰ ਇੰਡੀਆ ਵੀ ਬੰਨਣਾ ਇਨ ਨੈਸ਼ਨਲ ਇੰਟਰਨੈਸ਼ਨਲ ਤੱਕ ਪਹੁੰਚਣਾ ਫਿਰ ਸੀਨੀਅਰ ਇੰਡੀਆ ਦਾ ਕੰਪੀਟੀਸ਼ਨ ਆ ਗਿਆ ਜੀ ਮੇਰਾ ਕੋਂਬਾ ਟੂਰ ਜੀ ਕੋਂਬਟੂਰ ਜਾ ਕੇ ਮੈਂ ਸੀਨੀਅਰ ਮਿਸਟਰੀਆ ਉੱਥੇ ਜੀ ਟਾਈਟਲ ਲਿਆ 1994 ਦੇ ਵਿੱਚ 94 95 ਦੇ ਵਿੱਚ ਜਦੋਂ ਮੇਰੀ ਤਿਆਰੀ ਅੱਗੇ ਇੰਟਰਨੈਸ਼ਨਲ ਵਾਸਤੇ ਤਿਆਰੀ ਚੱਲ ਰਹੀ ਸੀ ਜੀ ਸੰ 99 ਆ ਗਿਆ ਤੇ ਉਦੋਂ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਅੱਛਾ ਉਹ ਡੈਥ ਤੋਂ ਬਾਅਦ ਮੈਂ ਉਹ ਫਾਰਮ ਨਹੀਂ ਦੇ ਸਕਿਆ ਜਿੱਥੇ ਕুকুਰਾਮ ਫਸਟ ਆ ਰਿਹਾ ਸੈਕੰਡ ਆ ਰਿਹਾ ਉੱਥੇ ਕুকুਰਾਮ ਦੀ ਫਾਰਮ نیچے गिरਦੀ ਚਲੇਗੀ ਆਸ-ਆਸਤਾ ਸੰ 2001 ਤੱਕ ਮੈਂ ਪਾਰਟਿਸਿਪੇਟ ਕਰਕੇ ਗੇਮ ਨੂੰ ਅਲਵਿਦਾ ਕਹਤੇ। ਕਿਉਂਕਿ ਨਾ ਤਾਂ ਮੇਰੇ ਕੋਲ ਨੌਕਰੀ ਦੀ, ਇੱਕ ਕੱਚੀ ਨੌਕਰੀ ਦੀ ਉਹ ਵੀ ਛੁੱਟ ਗਈ। ਤੇ ਫਿਰ ਉਸ ਤੋਂ ਬਾਅਦ ਨਾ ਕੋਈ ਪਿੱਛੇ ਸਹਾਰਾ ਦੀ, ਪਿਤਾ ਜੀ ਦੀ ਡੈਥ ਹੋ ਗਈ ਸੀ। ਤਾਂ ਉਹ ਗੇਮ ਫਿਰ ਉੱਤੇ ਛੁੱਟ ਗਈ। ਕুকুਰਾਮ ਫਿਰ ਬਸ ਦੁਨੀਆ ਦੇ ਰੋਲੇ 'ਚ ਗੁੰਮ ਹੋ ਗਿਆ ਜੀ। ਫਿਰ ਦੁਬਾਰਾ ਹਿੰਮਤ ਕਿਵੇਂ ਆਈ? ਜੀ ਦੁਬਾਰਾ ਹਿੰਮਤ ਇਦਾਂ ਆਈ ਜਦ ਸੰ 2011 ਸ਼ੁਰੂ ਹੁੰਦਾ। ਜੀ ਤਾਂ ਉਹਦੇ ਵਿੱਚ ਜਿਹੜੇ ਮੇਰੇ ਸਾਥੀ ਤੇ ਮੇਰੇ ਜਿਹੜੇ ਹੋਰ ਲੋਕ ਤੇ ਉਹ ਮੈਨੂੰ ਤਾਨੇ ਲਾ ਗਏ। ਵੀ ਕੁੱ库ਰਾਮ ਕਦੇ ਹੋਣਾ ਪਹਿਲਮਾਨ ਹੁੰਦਾ ਹੈ ਵੀ ਖਤਮ ਹੈ ਕੀ ਇਹਦਾ ਵਜੂਦ ਹੈ ਕੁਛ ਨਹੀਂ ਹੈਗਾ ਇਹ ਕਈ ਵੇਦ ਮੈਨੂੰ ਆਕੇ ਕਹਿੰਦੇ ਦਿਖਾ ਤਰੇ ਕਿ ਡਿਗ ਡੋਲੇ ਨੇ ਹੁਣ ਕਿੰਨੇ ਕੁ ਰਹਿ ਗਏ ਤੇ ਮੈਨੂੰ ਬੜਾ ਫੀਲ ਹੋਇਆ ਕਰਿਆ ਜਿਹੜੇ ਬੰਦੇ ਮੇਰੇ ਅੱਗੇ ਖੜਨ ਦੀ ਜ਼ਰੂਰਤ ਨਹੀਂ ਕਰਦੇ ਸੀ ਅੱਜ ਉਹ ਬੰਦੇ ਮੈਨੂੰ ਕਹ ਰਹੇ ਵੀ ਦਿਖਾ ਡੋਲੇ ਤੇ ਕਿ ਡਿਗ ਡਿਗ ਨੇ ਤਾਂ ਜੀ ਮੈਂ ਉਹਨਾਂ ਨੂੰ ਜਵਾਬ ਦੇਣਾ ਸੀ ਫਿਰ ਮੈਂ ਜਿਮ ਚ ਸਟਾਰਟ ਕਰਿਆ ਜਿਮ ਚ ਜਾਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਤੇ ਬਾਹਰ ਮੈਂ ਕਿਸੇ ਦੇ ਜਾਣਾ ਨਹੀਂ ਕਿਉਂਕਿ ਪੈਸੇ ਨਹੀਂ ਆ ਤੇ ਕਰੇ ਫਿਰ ਮੈਂ ਜੀ ਇੱਕ ਸਿਮਿੰਟ ਦਾ ਵੇਡ ਤਿਆਰ ਕਰਿਆ ਤੁਸੀਂ ਪਿਛਲੀ ਵੀਡੀਓ ਚ ਦੇਖਿਆ ਹੋਊਗਾ ਜੀ ਕਰੇ ਸਿਮਿੰਟ ਦਾ ਵੇਡ ਤਿਆਰ ਕਰਕੇ ਸਨ 2011 ਦੇ ਵਿੱਚ ਮੈਂ ਕਰੇ ਟ੍ਰੇਨਿੰਗ ਸ਼ੁਰੂ ਕਰੀ ਬੱਚਿਆਂ ਨੂੰ ਨਾਲ ਲੈ ਕੇ ਜੀ ਕੁਝ ਮੇਰੇ ਪਰਿਵਾਰ ਦੇ ਦੀ ਕੁਝ ਬੱਚੇ ਕਾਫੀ 8 10 ਬੱਚੇ ਹੋ ਗਏ ਮੇਰੇ ਕੋਲ ਤੇ ਜਿਮ ਸਾਡਾ ਉੱਪਰ ਹੁੰਦਾ ਦੀ ਸਾਡੀ ਛੱਤ ਤੇ ਜੀ ਉੱਥੇ ਉਸੇ ਪ੍ਰੈਕਟਿਸ ਸ਼ੁਰੂ ਕਰੀ ਬੱਚਿਆਂ ਨਾਲ ਤਾਂ ਇਦਾਂ ਹੀ ਕਰਦੇ ਕਰਦੇ ਮੈਂ ਛੋਟੇ ਛੋਟੇ ਕੰਪੀਟੀਸ਼ਨ ਕਰਾਉਣ ਲੱਗ ਗਿਆ ਬੱਚਿਆਂ ਦੇ ਕਿ ਬੱਚੇ ਅੱਗੇ ਵਧਣ ਤਾਂ ਉਹ ਜਿਹੜੇ 7-8 ਸਾਲ ਮੈਂ ਬੱਚਿਆਂ ਨਾਲ ਪ੍ਰੈਕਟਿਸ ਲਾਈ ਤਾਂ ਆਪਣੇ ਆਪ ਨੂੰ ਭੁੱਲ ਕੇ ਆਪਣੇ ਸੁਪਨੇ ਮੈਂ ਬੱਚਿਆਂ 'ਚ ਦੇਖ ਲਏ ਕਿ ਮੈਂ ਇਹ ਬੱਚਿਆਂ ਨੂੰ ਚੈਂਪੀਅਨ ਬਣਾਣਾ ਜੀ ਉਹਨਾਂ ਵਿੱਚ ਮੇਰਾ ਪੂਰਾ ਦਿਨ ਰਾਤ ਉਹਨਾਂ 'ਚ ਨਿਕਲਦਾ ਦੇ ਤਾਂ ਜਦੋਂ 2018 ਸ਼ੁਰੂ ਹੁੰਦਾ ਸੀ ਇੱਕ ਕੰਪੀਟੀਸ਼ਨ ਕਰਾ ਰਹੇ ਆ ਵੱਡੇ ਲੈਵਲ ਤੇ ਮਿਸਟਰ ਪੰਜਾਬ ਦਾ ਤਾਂ ਉਹਦੇ ਵਿੱਚ ਮੇਰੇ ਸਾਰੇ ਬੱਚੇ ਪਾਰਟਿਸਿਪੇਟ ਕਰ ਰਹੇ ਆ ਜੀ ਸਾਡੇ ਚੰਗੇ ਮੈਡਲ ਵੀ ਆ ਗਏ ਤੇ ਉਦੋਂ ਫਿਰ ਮੇਰੇ ਬੱਚਿਆਂ ਨੂੰ ਬਾਹਰ ਦੇ ਲੋਕਾਂ ਨੇ ਪੱਟ ਲਿਆ ਕਿ ਬਿੱਕੂ ਕੂਰਾਮ ਕੋਲੇਸਮੈਂਟ ਦਾ ਬੇਟਾ ਹੈ ਤੁਸੀਂ ਕਿਵੇਂ ਅੱਗੇ ਵਧੋਗੇ ਤੁਹਾਨੂੰ ਵਧੀਆ ਜਿੰਮ ਚਾਹੀਦੇ ਨੇ ਤਾਂ ਇਸ ਤਰੀ ਕਰਕੇ ਉਹ ਬੱਚੇ ਮੈਨੂੰ ਸਾਰੇ ਛੱਡ ਕੇ ਚਲੇ ਗਏ ਜੀ ਜਦੋਂ ਉਹ ਬੱਚੇ ਛੱਡ ਕੇ ਜਾਂਦੇ ਆ ਤਾਂ ਮੇਰੇ ਤਾਂ ਸਪਨੇ ਟੁੱਟ ਗਏ ਸਾਰੇ ਮੈਂ ਬੜਾ ਉਦਾਸ ਹੋ ਗਿਆ ਵੀ ਇੱਕ ਦੋ ਦਿਨ ਮੈਂ ਰੋਟੀ ਨਹੀਂ ਖਾਈ ਮੇਰੀ ਵਾਈਫ ਕਹਿਣ ਲੱਗੀ ਵੀ ਦੇਖੋ ਕੋਈ ਗੱਲ ਨਹੀਂ ਬੱਚੇ ਚਲੇ ਗਏ ਬੀਹੋਂ ਤੁਸੀਂ ਨਾ ਇਹਨਾਂ ਨੂੰ ਛੱਡ ਕੇ ਨਾ ਤੁਸੀਂ ਆਪਣੇ ਤੇ ਮਿਹਨਤ ਕਰੋ ਜੀ ਬੀਹੋਂ ਤੁਸੀਂ ਆਪ ਪ੍ਰੈਕਟਿਸ ਕਰਕੇ ਇਹਨਾਂ ਨੂੰ ਜਵਾਬ ਦੇਣਾ ਬੱਚਿਆਂ ਨੂੰ ਵੀ ਤੇ ਉਹਨਾਂ ਨੂੰ ਕੀ ਕਹਿੰਦਾ ਮਤਲਬ ਇੱਥੇ ਤੁਹਾਡੀ ਵਾਈਫ ਨੇ ਤੁਹਾਡਾ ਸਾਥ ਦਿੱਤਾ ਨਾ ਉਹਨੇ ਹਿੰਮਤ ਦਿੱਤੀ ਆ ਉਹਨਾਂ ਨੇ ਬੜਾ ਮੈਨੂੰ ਸਾਥ ਦਿੱਤਾ ਤੇ ਮੈਂ ਕਹਿੰਦੀ ਮੈਂ ਉਹਨੂੰ ਕਿਹਾ ਮੈਨੂੰ ਦੇਖ ਜੀ ਅਗਰ ਮੈਂ ਵੱਡੇ ਲੈਵਲ ਤੇ ਕੰਪੀਟੀਸ਼ਨ ਖੇਡਦਾ ਆਪਣੇ ਕੋਲ ਪੈਸਾ ਤਾਂ ਨਹੀਂ ਉਸ ਟਾਈਮ ਮੇਰੀ 7000 ਰੁਪਏ ਤਨਖਾਹ ਹੁੰਦੀ ਸੀ ਉਹ ਕਹਿੰਦੀ ਪੈਸਿਆਂ ਦੀ ਕਹਿੰਦੀ ਤੂੰ ਚਿੰਤਾ ਨਾ ਕਰ ਮੈਂ ਤੇਰੀ ਡਾਈਟ ਦਾ ਇੰਤਜ਼ਾਮ ਕਰੂੰਗੀ ਜੀ ਉਹਨੇ ਵੀ ਸਲਾਈ ਦਾ ਕੰਮ ਸਿੱਖੀ ਹੋਈ ਸੀ ਥੋੜਾ ਬਹੁਤਾ ਫ ਤਾਂ ਨੇ ਦਿਨ ਰਾਤ ਕਰਕੇ ਫਿਰ ਮੇਰੇ ਲਈ ਪੈਸਾ ਕਮਾਇਆ ਮੇਰੀ ਡਾਇਟ ਦਾ ਇਜਤਿਜਾਮ ਕਰਿਆ ਤੇ ਮੈਂ ਫਿਰ ਦਿਨ ਰਾਤ ਮੈਂ ਕਰਕੇ ਪ੍ਰੈਕਟਿਸ ਕਰੀ ਪ੍ਰੈਕਟਿਸ ਕਰਨ ਤੋਂ ਬਾਅਦ ਜਦੋਂ ਮੇਰਾ ਤਿਆਰੀ ਹੋਈ ਹੈ ਜੀ ਫਿਰ ਮੈਂ ਸ਼ੁਰੂ ਕਰੇ ਕੰਪੀਟਿਸ਼ਨ ਲੜਨੇ ਸੰਘਰਸ਼ ਮੇਰਾ ਬੜਾ ਤਾਂ ਜੀ ਹਮ ਡਿਸਟ੍ਰਿਕਟ ਤੋਂ ਸਟਾਰਟ ਕਰਿਆ ਜੀ ਡਿਸਟ੍ਰਿਕਟ ਤੋਂ ਲੈ ਕੇ ਮੈਂ ਫਿਰ ਮਿਸਟਰ ਦੁਆਰਾ ਫਿਰ 2000 2000 ਦੇ ਵਿੱਚ ਲੋਕਡਾਊਨ ਲੱਗਣ ਤੋਂ ਪਹਿਲਾਂ ਮੇਰੇ ਖਾਲੇ ਮੈਂ ਡਿਸਟ੍ਰਿਕਟ ਤੇ ਮਿਸਟਰ ਪੰਜਾਬ ਦਾ ਟਾਈਟਲ ਲੈ ਲਿਆ ਜੀ ਜੀ ਤੇ ਇਹ ਜਿਹੜਾ ਇੰਟਰਨੈਸ਼ਨਲ ਦਾ ਜਿਹੜਾ ਸਪਨਾ ਪੂਰਾ ਹੋਇਆ ਮੇਰਾ 27-28 ਸਾਲ ਬਾਅਦ ਇਹ ਕੀ ਹੋਇਆ ਇੱਕ ਲੁਧਿਆਣੇ ਦੇ ਵਿੱਚ ਮੇਰਾ ਮਿਸਟਰ ਇੰਡੀਆ ਦਾ ਮੇਰਾ ਕੰਪੀਟੀਸ਼ਨ ਆ ਗਿਆ ਜੀ ਜੀ ਮੇਰੀ ਸਿਲੈਕਸ਼ਨ ਹੋ ਗਈ ਮਿਸਟਰ ਇੰਡੀਆ ਦੇ ਕੰਪੀਟੀਸ਼ਨ ਲਈ ਮੈਂ ਉੱਥੇ ਪਹੁੰਚ ਗਿਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੰਨੇ ਸਾਲ ਬਾਅਦ ਮੈਂ ਐਡੇ ਲੈਵਲ ਦੇ ਕੰਪੀਟੀਸ਼ਨ ਤੇ ਪਹੁੰਚਿਆ ਜੀ ਤੇ ਉੱਥੇ ਕੀ ਹੋਇਆ ਮੈਂ ਕੰਪੀਟੀਸ਼ਨ ਦੇ ਵਿੱਚ ਤੇਲ ਲੱਗਿਆ ਮੈਂ ਸਟੇਟ ਤੇ ਖੜਿਆ ਤੇ ਮੈਂ ਸਟੇਟ ਤੇ ਹੀ ਖੜਾ ਰਹਿ ਗਿਆ ਮੇਰਾ ਮੇਰੀ ਕੈਟਾਗਰੀ ਦਾ ਵੇਟ ਹੋ ਕੰਪੀਟੀਸ਼ਨ ਹੋਗਾ ਟੇ ਅੱਛਾ ਉੱਥੋਂ ਇੱਕ ਬੰਦਾ ਉੱਠ ਕੇ ਆਇਆ ਉਹ ਮੈਨੂੰ ਕਹ ਰਿਹਾ ਵੀ ਤੂੰ ਬਹੁਤ ਤ ਮੈਂ ਉਹਨੂੰ ਪੁੱਛ ਲਿਆ ਵੀ ਸਰ ਕਿਹੜਾ ਕੈਟਾਗਰੀ ਚੱਲ ਰਹੀ ਹੈ ਉਹ ਕਹਿੰਦਾ 50 ਅੰਡਰ 50 ਉਹਦੋਂ ਮੈਂ ਅੰਡਰ 50 ਚ ਸੀ ਤੇ ਮੈਂ ਕਿਹਾ ਸਰ ਮੇਰੀ ਇਹ ਕੈਟਾਗਰੀ ਹੈ ਉਹ ਕਹਿੰਦਾ ਵੀ ਇਹ ਤਾਂ ਹੋ ਚੁੱਕਿਆ ਕੰਪੀਟੀਸ਼ਨ ਟੌਪ 5 ਚੁਣ ਲਏ ਤੇ ਮੈਂ ਕਿਹਾ ਸਰ ਮੈਨੂੰ ਅੱਗੇ ਅੱਗੇ ਪਾ ਦਿਓ ਉਹ ਕਹਿੰਦੇ ਨਾ ਹੁਣ ਤੇਰਾ ਕੰਪੀਟੀਸ਼ਨ ਹੋ ਗਿਆ ਮਿਸ ਪਲੇਸ ਹੋ ਗਿਆ ਤੂੰ ਜਾ ਤੇ ਮੈਨੂੰ ਬੜਾ ਦੁੱਖ ਹੋਇਆ ਮੈਂ ਮੋਸਟ ਹੈ ਇਹ ਦੇਖ ਲਓ ਵੀ ਇੱਕ ਸਾਲ ਮਨੇ ਇੰਤਜ਼ਾਰ ਕਰਿਆ ਉਦੋਂ ਹੀ ਕੋਸ਼ਤਨ ਦੇ ਵਿੱਚ ਖੜਿਆ ਮੈਂ ਤੇ ਪਾਲਸ ਲੱਗੀ ਵੀ ਆ ਤੇ ਮੈਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਹਾਲ ਦੇ ਵਿੱਚ ਖੜਿਆ ਇੱਕ ਸਾਲ ਮੈਂ ਉੱਥੇ ਆਪਣੇ ਆਪ ਨੂੰ ਖੜਾ ਆਇਆ ਮੁੰਡੇ ਜਿਹੜੇ ਮੇਰੇ ਦੁਆਰਾ ਤੁਸੀਂ ਫੇਰ ਉਹ ਗਏ ਸੀਗੇ ਜੀ ਫਿਰ ਮੈਂ ਉੱਥੇ ਖੜਾ ਕਹਿ ਬਈ ਇਹ ਕੰਪੀਟਿਸ਼ਨ ਮੈਂ ਕੰਪਲੀਟ ਕਰਨਾ ਹੈ ਹਮ ਤੇ ਹਰ ਵਕਤ ਮੈਨੂੰ ਆ ਰਹਿੰਦਾ ਸੀ ਕਿ ਮੈਂ ਤਿਆਰ ਰਹਾ ਮੈਂ ਮੇਰਾ ਕੰਪੀਟਿਸ਼ਨ ਆਉਣ ਵਾਲਾ ਹੈ ਤਾਂ ਫਿਰ ਇੱਕ ਸਾਲ ਮਨੇ ਪ੍ਰੈਕਟਿਸ ਕਰੀ ਉਹਦੋਂ ਕੁਦਰਤੀ ਕਿਉਂ ਆ ਲੋਕਡਾਊਨ ਲੱਗ ਗਿਆ ਜੀ ਲੋਕਡਾਊਨ ਲੱਗਣ ਦੇ ਕਾਰਨ ਮੈਨੂੰ ਥੋੜਾ ਜਿਹਾ ਮੌਕਾ ਮਿਲ ਗਿਆ ਪ੍ਰੈਕਟਿਸ ਦਾ ਹਮ ਤਾਂ ਲੋਕਡਾਊਨ 'ਚ ਮੈਂ ਜੀ ਫਿਰ 8 ਮਹੀਨੇ ਆਪਣੇ ਘਰ ਹੀ ਪ੍ਰੈਕਟਿਸ ਕਰੀ ਦਵਾ ਕੇ ਉਹ ਕੰਪੀਟੀਸ਼ਨ ਦੀ ਅਗਲੇ ਦੀ కెਮਿਸਟਰੀ ਇੰਡੀਆ ਦਾ ਅਗਲਾ ਕੰਪੀਟੀਸ਼ਨ ਆਣਾ ਮੈਂ ਉਹ ਕੰਪਲੀਟ ਕਰਨਾ ਜੀ ਤੇ ਜੀ ਅਗਲਾ ਕੰਪੀਟੀਸ਼ਨ ਆਇਆ ਉਹ ਅਗਲਾ ਕੰਪੀਟੀਸ਼ਨ ਆਇਆ ਕੁਲ ਖੇਤਰਾਚਾ ਚ ਉੱਥੇ ਜਾ ਕੇ ਮੈਂ ਉਹ ਕੰਪੀਟੀਸ਼ਨ ਕੰਪਲੀਟ ਕਰਿਆ ਮੈਂ ਤੀਜੇ ਨੰਬਰ ਤੇ ਆਇਆ ਪਰ ਇਹ ਹੋਇਆ ਵੀ ਕੰਪੀਟੀਸ਼ਨ ਕੰਪਲੀਟ ਕਰਿਆ ਜੀ ਉਹ ਜੀ ਕਿਉਂਕਿ ਜਿਹੜਾ ਉਹ ਦਿਲ ਚ ਮਿੱਥ ਲਿਆ ਸੀਗਾ ਨਾ ਤੇ ਉਹਨੂੰ ਪੂਰਾ ਕੀਤਾ ਆ ਉੱਥੋਂ ਸ਼ੁਰੂ ਕਰਨ ਤੋਂ ਬਾਅਦ ਫਿਰ ਮੈਂ ਏਸ਼ੀਆ ਦਾ ਕੰਪੀਟੀਸ਼ਨ ਇੱਕ ਖੇਡਿਆ ਇੰਡੀਆ ਦੇ ਵਿੱਚ ਹੀ ਉੱਥੇ ਹੀ ਮੇਰਾ ਬਰੋਨ ਮੈਡਲ ਆਇਆ ਫਿਰ ਮੇਰੀ ਹੋਈ ਯੂਨੀਵਰਸ ਹੋਇਆ ਯੂਨੀਵਰਸ ਇੰ ਉਹਦੇ ਵਿੱਚ 101 ਕੰਟਰੀ ਪਾਰਟਿਸਿਪੇਟ ਕੀਤੀ ਉਹ ਵੀ ਮਹਾਰਾਸ਼ਟਰਾ ਪੋਨਾ ਦੇ ਵਿੱਚ ਦੀ ਉੱਥੇ ਹੀ ਮਨੇ ਆਪਣੇ ਭਾਰਤ ਲਈ ਬ੍ਰੋਨਜ਼ ਮੈਡਲ ਹਾਸਲ ਕਰਿਆ ਜੀ ਫਿਰ 2022 ਦੇ ਵਿੱਚ ਮੇਰੀ ਸਿਲੈਕਸ਼ਨ ਹੁੰਦੀ ਹੈ ਵਰਲਡ ਚੈਂਪੀਅਨਸ਼ਿਪਸ ਬਸ ਦੇ ਇਹ THAILAND ਦੇ ਵਿੱਚ ਦੀ ਤੇ THAILAND ਦੇ ਵਿੱਚ ਉਦੋਂ ਤਿਆਰੀ ਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਗਾ ਕਿ ਕਿਤੇ ਬਾਹਰ ਜੀ ਬਾਹਰ ਵਾਤੇ ਪੈਸਾ ਚਾਹੀਦਾ ਹੂੰ ਪੈਸਾ ਸਾਡੇ ਕੋਲ ਹੈ ਨਹੀਂ ਬਹੁਤ ਸਾਰੇ ਲੋਕਾਂ ਤੋਂ ਹੈਲਪ ਮੰਗੀ ਆਪਣੇ ਜਿਹੜੇ ਕਰੀਬੀ ਲੋਕ ਤੇ ਤਾਂ ਉਸ ਟਾਈਮ ਨੂੰ ਮੇਰੀ ਕਿਸੇ ਨੇ ਹੈਲਪ ਨਹੀਂ ਕੀਤੀ ਫਿਰ ਫਿਰ ਕੀ ਹੋਇਆ ਮੇਰੀ ਵਾਈਫ ਨੇ ਫਿਰ ਆਪਣੇ ਗਹਿਣੇ ਰੱਖੇ ਉਸ ਟਾਈਮ ਵੀ ਪਾਰਟ 2 ਹੋਇਆ ਜੀ ਇਸ ਵਾਰੀ ਤਾਂ ਉਹ ਗਹਿਣੇ ਰੱਖ ਕੇ ਸੀ ਆਪਣਾ ਉਹ ਕੰਪਲੀਟ ਕਰਿਆ ਕੰਮ ਤੁਸੀਂ ਜਦੋਂ ਉਹ ਉੱਥੇ ਮੇਰਾ 골ਡ ਲੱਗਦਾ ਤਾਂ ਫਿਰ ਇਹਦੇ ਵਿੱਚ ਲੋਕਾਂ ਨੂੰ ਵੀ ਵਿਸ਼ਵਾਸ ਹੋਇਆ ਤੇ ਘਰਦਿਆਂ ਨੂੰ ਵੀ ਵਿਸ਼ਵਾਸ ਹੋਇਆ ਕਿ ਅਸੀਂ 골ਡ ਰੱਖਿਆ ਦੀ ਤਾਂ ਕੁਕੂ ਰਾਮ ਨੇ ਭਾਰਤ ਲਈ 골ਡ ਮੈਡਲ ਹਾਸਲ ਕਰ ਲਿਆ ਪਾਰਲੀ ਚੈਂਪੀਅਨਸ਼ਿਪ 'ਚ ਤਾਂ ਉੱਥੇ ਮੇਰੀ ਬੜੀ ਚੜ੍ਹਾਈ ਹੋਈ ਜੀ ਮੇਰੀ ਹੈਲਪ ਵੀ ਬਹੁਤ ਹੋਈ ਮੇਰੇ ਸਮਾਜ ਨੇ ਬਹੁਤ ਹੈਲਪ ਕੀਤੀ ਤੇ ਹੋਰ ਦਲਿਤ ਜਥੇਬੰਦੀਆਂ ਦੀਆਂ ਬਹੁਤ ਮੇਰੀ ਕਾਫੀ ਮਦਦ ਹੋ ਗਈ ਪੈਸਿਆਂ ਨਾਲ ਤੇ ਅਗਲਾ ਮੇਰਾ ਕੰਪੀਟੀਸ਼ਨ ਫੇਰ ਸੀ 2023 ਦੇ ਵਿੱਚ ਉਹ ਦਬਈਚ ਤਾਂ ਨਾ ਆਪਣਾ ਥਾਈਲੈਂਡ ਦਾ ਬੈਂਕਾਕ ਦੇ ਵਿੱਚ ਹਮ 올림픽 ਏਸ਼ੀਆ ਦਾ ਕੰਪੀਟੀਸ਼ਨ ਤਾਂ ਹੀ ਉਹ ਤੇ ਉਹਦੇ ਵਾਸਤੇ ਜਿਹੜਾ ਪੈਸਾ ਮੈਨੂੰ ਹੈਲਪ ਕਰੀ ਆਰਪੀ ਗਲਟੋਲਰ ਦੇ ਨੇ ਮੈਨੂੰ 2 2 ਲੱਖ ਰੁਪਏ ਦਾ ਚੈੱਕ ਦਿੱਤਾ ਦੀ ਤੇ ਜਿਹੜਾ ਇਹ ਪੈਸਾ ਆਇਆ ਮੇਰੇ ਕੋਲੇ ਇਹ ਸਾਰਾ ਪੈਸਾ ਮੈਂ ਉਸ ਕੰਪੀਟੀਸ਼ਨ ਦੇ ਵਿੱਚ ਲਾਤਿਆ ਉੱਥੋਂ ਫਿਰ ਭਾਰਤ ਲਈ ਇੱਕ ਗੋਲਡ ਮੈਡਲ ਹਾਸਲ ਕਰਿਆ ਤਾਂ ਉਸ ਦੌਰਾਨ ਮੈਨੂੰ ਇੱਕ ਇੰਜਰੀ ਹੋ ਗਈ ਇੰਜਰੀ ਹੋ ਗਈ ਕੰਪੀਟੀਸ਼ਨ ਤੋਂ 5 ਦਿਨ ਪਹਿਲਾਂ ਤਾਂ ਫਿਰ ਉਹ ਕੰਪੀਟੀਸ਼ਨ ਕੰਪਲੀਟ ਕਰਕੇ ਫਿਰ ਮੈਂ ਵਾਪਸ ਆ ਕੇ ਆਪਣਾ ਇਲਾਜ ਕਰਾਇਆ ਤਾਂ ਇਲਾਜ ਕਰਾਇਆ ਉਹਦੇ ਵਿੱਚ ਡਾਕਟਰਾਂ ਨੇ ਕੁਝ ਟੈਸਟ ਕਰੇ ਮੇਰੇ ਉਹਦੇ ਵਿੱਚ ਉਹਨਾਂ ਨੇ ਮੈਨੂੰ ਕਾਫੀ ਬਿਮਾਰੀਆਂ ਦੱਸਤੀਆਂ ਅੱਛਾ ਕਿ ਹੁਣ ਤੂੰ ਜਿਮ ਛੱਡ ਦੇ ਤੇਰੇ ਹੁਣ ਜਿਮ ਤੇਰੇ ਕੰਪੀਟੀਸ਼ਨ ਹੋ ਗਏ ਪੂਰੇ ਵੀ ਹੁਣ ਤੂੰ ਜਿਮ ਤਾਂ ਲਾ ਹੀ ਨਹੀਂ ਸਕਦਾ ਭੁੱਲ ਜਾ ਜੀ ਤੇ ਮੈਂ ਬੜਾ ਪਰੇਸ਼ਾਨ 2023 ਤੋਂ ਬਾਅਦ ਮੈਡਲ ਜਿੱਤ ਕੇ ਤੇ ਜੀ ਡਾਕਟਰਾਂ ਦੇ ਫਿਰਦੇ ਰਹੇ ਘੱਟੋ ਘੱਟ ਮੈਂ ਜੀ 1 ਡੇਡ 1 ਸਾਲ ਮੈਂ ਡਾਕਟਰਾਂ ਦੇ ਫਿਰ ਲਿਆ ਅੱਛਾ ਕੋਈ ਰਾਹਤ ਨਹੀਂ ਹਮ ਐਲਟਰਾਸਾਉਂ ਕਰਾਇਆ ਕਰਾਂ ਐਲਟਰਾਸਾਉਂ ਦੇ ਵਿੱਚ ਦੱਸ ਰਹੇ ਆ ਵੀ 17 mm ਦੀ ਪਥਰੀ ਆ ਤੇ ਤੁਹਾਨੂੰ ਹਰਨੀਆ ਹੋ ਗਈਆਂ ਤੇ ਤੁਹਾਨੂੰ ਆਪਰੇਸ਼ਨ ਹੋਊਗਾ ਆਪਰੇਸ਼ਨ ਤੋਂ ਲਾਭ ਕੋਈ ਲਾਜ ਨਹੀਂ ਮੈਂ ਕਿਹਾ ਵੀ ਮੈਂ ਤਾਂ ਹਾਲੇ ਕੰਪਰੈਸ਼ਨ ਖੇਲਣੇ ਨੇ ਜੀ ਤੇ ਵੀ ਇਹਦਾ ਮੇਰਾ ਕੈਰੀਅਰ ਇੱਥੇ ਖਤਮ ਹੋ ਗਿਆ ਨਹੀਂ ਇਹ ਕਹਿ ਦਿੰਦੇ ਕਿ ਜਿਹੜਾ ਬੰਦਾ ਕਸਰਤ ਕਰਦਾ ਹੈ ਕਿ ਉਹਨੂੰ ਸਿਹਤ ਸੰਬੰਧੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਜੀ ਇਹ ਸਿਹਤ ਅੰਦਰ ਤਾਂ ਕੋਈ ਪ੍ਰੋਬਲਮ ਹੈ ਹੀ ਨਹੀਂ ਉਹ ਤਾਂ ਡਾਕਟਰਾਂ ਦੀ ਰਿਪੋਰਟਾਂ ਦੱਸ ਰਹੀਆਂ ਨੇ ਜੀ ਤੇ ਜੀ ਫਿਰ ਮੈਂ ਸਰਕਾਰੀ ਹਸਪੀਟਲ ਜਗ੍ਹਾ ਮਾਤਾ ਕਸਲਿਆ ਦਾ ਹੀ ਉਹਦੇ ਚੱਲੇ 8 ਮਹੀਨੇ ਲਾ ਗਏ ਕੋਈ ਰਾਹਤ ਨਹੀਂ ਤਾਂ ਜੀ ਲਾਸਟ ਵੇਲੇ ਡਾਕਟਰਾਂ ਨੇ ਮਾਤਾ ਕਸਲਿਆ ਵਾਲਿਆਂ ਨੇ ਕਿਹਾ ਮੇਰੀ ਵਾਈਫ ਨੂੰ ਕਿ ਬੰਦੇ ਨੂੰ ਦਾਖਲ ਕਰਨਾ ਪੈਣਾ ਵੀ ਇਹਦੀ ਹਾਲਤ ਤਾਂ ਬਹੁਤ ਮਾੜੀ ਆ ਵੀ ਇਹ ਤੁਰੇ ਫਿਰਦਾ ਕਿਵੇਂ ਆ ਵੀ ਇਹਨੂੰ ਲੈ ਕੇ ਆਓ ਇਹਨੂੰ ਦਾਖਲ ਕਰਨਾ ਤਾਂ ਮੇਰੀ ਵਾਈਫ ਨੇ ਫੋਨ ਕਰਿਆ ਮੈਨੂੰ ਵੀ ਤੁਸੀਂ ਛੁੱਟੀ ਲੈ ਕੇ ਆ ਜਵੇ ਰੋਣ ਲੱਗ ਗਈ ਜੀ ਮੈਂ ਕਿਹਾ ਵੀ ਐਸਾ ਕਿਉਂ ਹੋ ਗਿਆ ਕੰਦੀ ਵੀ ਡਾਕਟਰ ਇਦਾਂ ਕਹਿ ਰਹੇ ਨੇ ਵੀ ਤੈਨੂੰ ਦਾਖਲ ਕਰਨਾ ਮੈਂ ਤਾਂ ਮੈਂ ਤਾਂ ਠੀਕ ਆ ਭਲਾ ਚੰਗਾ ਮੈਨੂੰ ਕੋਈ ਦਿੱਕਤ ਆ ਹੈ ਨਹੀਂ ਜਿਹੜਾ ਮੈਂ ਦਾਖ ਲਊਗਾ ਫਿਰ ਅਸੀਂ ਗਏ ਜੀ ਸ਼ੁੱਧੀ ਵਾਲਾਂ ਦੇ ਜੀ ਸ਼ੁੱਧੀ ਵਾਲਾਂ ਦੇ ਗਏ ਉੱਥੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਐਂ ਦਾ ਕਰਕੇ ਗੱਲ ਆ ਮੈਂ ਆਪਰੇਸ਼ਨ ਨਹੀਂ ਕਰਾਉਣਾ ਮੈਂ ਇਦਾਂ ਹੀ ਠੀਕ ਹੋਣਾ ਚਾਹੁੰਦਾ ਉਹ ਕਹਿੰਦੇ ਕੋਈ ਗੱਲ ਨਹੀਂ ਸਰ ਵੀ ਤੁਸੀਂ ਇਦਾਂ ਹੀ ਠੀਕ ਹੋ ਜਾਓਗੇ ਪਰ ਸਾਡੀਆਂ ਸਾਡੇ ਜਿਹੜੇ ਫਰੇਜ ਨੇ ਆ ਸਾਡੀ ਦਵਾਈਆਂ ਪੂਰੀ ਤਰੀਕੇ ਨਾਲ ਤੁਹਾਨੂੰ ਖਾਣੀਆਂ ਪੈਣੀਆਂ ਮੈਂ ਠੀਕ ਆ ਜੀ ਤੇ ਇੱਕ ਮਹੀਨਾ ਮੈਂ ਦਵਾਈ ਖਾਈ ਮੈਨੂੰ ਬਹੁਤ ਰਾਹਤ ਮਿਲੀ ਫਿਰ ਮੈਡਮ ਕਹਿੰਦੀ ਵੀ ਐ ਕਰੋ ਸਰ ਤੁਸੀਂ ਨਾ ਅਲਟਰਾਸਾਉਂਡ ਜਿਹੜਾ ਕਰਾ ਰਹੇ ਆ ਇੱਕੋ ਹੀ ਜੀ ਬੰਦੇ ਤੋਂ ਕਰਾ ਰਹ ਤਾਂ ਜਿਹੜੇ ਅਲਟਰਾਸਾਉਂਡ ਤੇ ਉਹ ਇੱਕੋ ਹੀ ਰਿਪੋਰਟ ਦੇ ਰਹੇ ਨੇ ਬਿਮਾਰੀ ਵਧਾਰੇ ਨੇ ਫਿਰ ਮੈਂ ਪਤਿਆਲੇ ਚ ਇੱਕ ਅਲਟਰਾਸਾਉਂਡ ਕਰਾਇਆ ਜਿਹਦੇ ਵਿੱਚ ਜਦੋਂ ਰਿਪੋਰਟ ਆਂਦੀ ਆ ਮੇਰੀ ਉਹ ਕਹਿੰਦੇ ਵੀ ਜਿਹੜੀ ਇਹ ਪ੍ਰੋਬਲਮ ਹੈ ਤਾਂ ਤੁਹਾਨੂੰ ਹੈ ਹੀ ਨਹੀਂ ਕੋਈ ਅੱਛਾ ਵੀ ਤੁਸੀਂ ਫਿੱਟੋਂ ਪਥਰੀ ਦੀ ਪਥਰੀ ਤੁਹਾਡੀ ਨਿਕਲ ਚੁਕੀ ਆ ਵੀ ਹੁਣ ਤੁਸੀਂ ਫਿੱਟ ਆ ਤੁਸੀਂ ਆਪਣੀ ਪ੍ਰੈਕਟਿਸ ਸ਼ੁਰੂ ਕਰੋ ਉੱਥੋਂ ਮੈਂ ਮੈਂ ਪ੍ਰੈਕਟਿਸ ਸ਼ੁਰੂ ਕਰੀ ਫੇਰ ਤੇ ਪ੍ਰੈਕਟਿਸ ਸ਼ੁਰੂ ਕਰਕੇ ਟਾਈਮ ਉਹ ਘਟਦਾ ਐਨੀ ਪ੍ਰੈਕਟਿਸ ਦਾ ਬੰਨ ਟਾਈਮ ਲੱਗਿਆ ਫਿਰ ਪੈਸਾ ਉਹ ਘਟਦੀ ਸਾਡੇ ਕੋਲੇ ਤੇ ਪੈਸਾ ਦੀ ਜਿਹੜਾ ਆਪਣਾ ਕਮਾਰੇ ਤੂੰ ਤਾਂ ਸੀ ਉਹ ਚ ਲਾਤਾ ਹੈ ਨਾ ਪਿੱਛੇ ਬ ਤੇ ਹੁਣ ਫੇਰ ਸਾਡੇ ਕੋਲ ਕੁਛ ਨਹੀਂ ਤਾਂ ਤੇ ਕੰਪਨੀ ਸਨ ਆ ਗਿਆ ਫੇਰ ਜਦੋਂ ਮਹੀਨਾ ਖ ਰਹਿ ਗਿਆ ਮੈਂ ਮੇਰੀ ਵਾਈਫ ਨੂੰ ਕਿਹਾ ਵੀ ਹੁਣ ਕੀ ਕਰੀਏ ਮਹੀਨਾ ਰਹਿ ਗਿਆ ਸਾਰੀ ਟੀਮ ਨੇ ਟਿਕਟਾਂ ਕਰਾ ਚੁੱਕੀ ਆ ਮੈਂ ਹੀ ਪਿੱਛੇ ਰਹਿ ਗਿਆ ਜੀ ਫਿਰ ਇਹ ਕਹਿੰਦੇ ਵੀ ਤੁਸੀਂ ਆਇਆ ਕਰੋ ਟਿਕਟ ਤਾਂ ਕਰਾਓ ਬਾਕੀ ਅੱਗੇ ਦੇਖਦੇ ਆ ਮਹੀਨਾ ਮਹੀਨਾ 1 ਮਹੀਨਾ 10 ਦਿਨ ਪਏ ਆ ਹੂੰ ਤੇ ਜੀ ਫਿਰ ਦੁਬਾਰਾ ਫੇਰ ਅਸੀਂ ਫਿਰ ਉਹੀ ਕੰਮ ਕਰਿਆ ਆਪਣਾ ਜਿਹੜੇ ਇਹਦੇ ਕੋਲ ਬੇਚਰੀ ਕੋਲ ਗਹਿਣੇ ਤੇ ਉਹਨੇ ਫੇਰ ਗਹਿਣੇ ਰੱਖੇ ਵੀਰੇ ਗਹਿਣੇ ਰੱਖ ਕੇ ਮੈਨੂੰ ਇਹਨੇ ਉਸ ਟਾਈਮ 60000 ਰੁਪਏ ਲੈ ਕੇ ਦਿੱਤਾ ਜਿੱਚੋ 40000 ਚ ਮੇਰੀ ਟਿਕਟ ਤੇ ਵੀਜ਼ਾ ਹੋਇ ਠੀਕ ਵਕੀ ਪੈਸੇ ਮਨੇ ਆਪਣੀ ਡਾਈਟ ਵਾਸਤੇ ਰੱਖ ਲਏ ਉਹ 20000 ਮੈਂ ਉਹ ਵੀ ਖਰਚ ਗਿਆ ਤੇ ਦਿਨ ਨੇੜੇ ਆ ਗਏ ਪੈਸਾ ਕੋਈ ਨਹੀਂ ਫਿਰ ਬਹੁਤ ਸਾਰੇ ਲੋਕਾਂ ਤੋਂ ਹੈਲਪ ਮੰਗੀ ਫਿਰ ਇਹ ਲਾਸਟ ਟਾਈਮ ਤੇ ਪਹੁੰਚ ਗਏ ਸੀ ਵੀ ਹੁਣ ਕੀ ਕਰੀਏ ਜਾਂ ਤਾਂ ਟਿਕਟ ਵਾਲੇ ਪੈਸੇ ਜਾਏਗੇ ਜੀ ਜਾਂ ਫਿਰ ਪੈਸਾ ਨਾ ਫਿਰ ਅਸੀਂ ਜੀ ਸਾਡੇ ਜੱਸ ਸਾਹਿਬ ਨੇ ਮਨਪ੍ਰੀਤ ਕੋਲ ਆਪਣਾ ਮਾਲੀ ਨੇ ਜੱਸ ਸਾਹਿਬ ਮੈਂ ਉਹਨਾਂ ਨੂੰ ਫੋਨ ਕਰਿਆ ਰਾਤ ਨੂੰ ਵੀ ਮੈਂਮ ਇਦਾਂ ਕਰਕੇ ਗੱਲ ਆ ਮੈਨੂੰ ਸਵੇਰੇ ਥੋੜੇ ਪੈਸੇ ਦੇ ਲੋੜ ਆ ਬਾਜੀ ਮੈਂ ਮੈਨੇਜਰ ਦੀ ਮੈਨੂੰ 5 ਮਿੰਟ ਬਾਅਦ ਪੈਸੇ ਤੇ ਜਾਈਏ ਤਾਂ ਕਹਿੰਦੇ ਕੋਕੂ ਕੋਈ ਨਾ ਤੂੰ ਹੋਰ ਕਿੰਨੇ ਕਿਲੋ ਆੜਾ ਮੈਂ ਕਹਿੰਦਾ ਨਹੀਂ ਮੈਡਮ ਇੰਨਾ ਹੀ ਕਰਤਾ ਤੁਸੀਂ ਬਹੁਤ ਐ ਫਿਰ ਸਾਡੇ ਇੱਕ ਵਕੀਲ ਸਾਹਿਬ ਨੇ ਬਾਰੇ ਪੀਪੀ ਸਾਹਿਬ ਕੁਸ਼ਲਪ ਉਹਨਾਂ ਨੇ ਕਰੀ ਫਿਰ ਇੱਕ ਮੇਰੇ ਭਾਜੀ ਨੇ ਇੰਗਲੈਂਡ ਤੋਂ ਜੀ ਤੇ ਭਾਜੀ ਨੇ ਮੈਨੂੰ ਫੋਨ ਕਰਿਆ ਕਹਿੰਦਾ ਵੀ ਕুকুਰਾ ਮੈਂ ਬੀਚੂ ਚਿੰਤਾ ਨਾ ਕਰ ਵੀ ਮੈਂ ਤੇਰੀ ਫੀਸ ਫੀਸ ਕਿੰਨੀ ਐ ਤੇਰੀ ਮੈਂ ਫੀਸ ਭਰ ਦਿੰਦਾ 200 ਡਾਲਰ ਫੀਸ ਦੀ ਉੱਥੇ ਜੀ ਤੇ ਉਹਨਾਂ ਨੇ ਮੇਰੀ ਫੀਸ ਭਰੀ ਤਾਂ ਫਿਰ ਇਦਾਂ ਐ ਇਹ ਕੰਪਲੀਟ ਕੰਪਲੇਸ਼ਨ ਕੰਪਲੀਟ ਕਰਿਆ ਤੇ ਆਪਣੇ ਭਾਰਤ ਲਈ ਦੋ ਗੋਲਡ ਮੈਡਲ ਹਾਸਲ ਕਰੇ ਸੀ ਸਰ ਜਿਵੇਂ ਹੁਣ ਤੁਸੀਂ ਜਿੱਤ ਕੇ ਆਏ ਸੀਗੇ ਉਸ ਤੋਂ ਬਾਅਦ ਤੁਸੀਂ ਨਾਲ ਹੀ ਆਪਣੀ ਜਿਹੜੀ ਇਹ ਜੌਬ ਤੇ ਚਲੇ ਗਏ ਸੀਗੇ ਤੇ ਉੱਥੇ ਤੁਸੀਂ ਸਫਾਈ ਦਾ ਕੰਮ ਕਰਦੇ ਹੋ ਨਾ ਤੇ ਉੱਥੇ ਤੁਸੀਂ ਸਫਾਈ ਕਰ ਰਹੇ ਸੀਗੇ ਉਹ ਵੀਡੀਓਜ਼ ਵੀ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਤਾਂ ਇੱਕ ਕਈ ਵਾਰ ਇਦਾਂ ਹੁੰਦਾ ਹੈ ਨਾ ਕਿ ਲੋਕ ਸੋਚ ਲੈਂਦੇ ਕਿ ਮੈਂ ਮੈਡਲ ਜਿੱਤੇ ਤੇ ਮੈਂ ਹੁਣ ਇਹ ਕੰਮ ਕਿਉਂ ਕਰਾਂ ਨਾ ਤੇ ਤੁਹਾਡੇ ਮਨ ਦੇ ਵਿੱਚ ਇਦਾਂ ਕੁਝ ਨਹੀਂ ਆਉਂਦਾ ਮੈਂ ਇਦਾਂ ਨਾ ਹੁਣ ਇਹ ਜੇ ਮੈਂ ਹੁਣ ਇਹ ਕੰਮ ਨਹੀਂ ਕਰੂਗਾ ਤਾਂ ਫਿਰ ਮੈਂ ਅੱਗੇ ਖਾਊਗਾ ਕਿੱਥੋਂ ਕਿਉਂਕਿ ਮੇਰੇ ਕੋਲ ਤਾਂ ਇਸ ਕੰਮ ਤੋਂ ਇਲਾਵਾ ਕੋਈ ਕੰਮ ਨਹੀਂ ਜਿਹੜੀ ਮੇਰੀ ਛੁੱਟੀ ਦੀ ਮੇਰੀ ਛੁੱਟੀ ਉਹ ਇੰਨੀ ਦਿੱਤੀ ਗਈ ਸੀ ਕਿ ਮੈਂ 30 ਤਰੀਕ ਨੂੰ ਹਾਜ਼ਰ ਹੋਣੀ ਹੋਣਾ ਸੀ ਜੀ ਮੈਂ ਸਵੇਰੇ ਉੱਥੇ ਰਾਜਪੁਰੇ ਪਹੁੰਚਦਾ 4 ਵਜੇ ਹੂੰ ਦਿੱਲੀ ਤੋਂ ਰਾਜਪੁਰੇ ਪਹੁੰਚ ਕੇ ਮੇਰਾ ਦੋਸਤ ਹੈ ਉੱਥੇ ਕੁਮਕੇਸ਼ ਉਹ ਵੀ ਵਰਲਡ ਚੈਂਪੀਅਨ ਹੈ ਇਸ ਵਾਰੀ ਬਾਹਰ ਲੱਗਾ ਹੈ ਕਿ ਉਹ ਮੇਰੇ ਨਾਲ ਨਹੀਂ ਗਿਆ ਉਹ ਉਹਨੂੰ ਵੀ ਇਹੀ ਪ੍ਰੋਬਲਮ ਆਈ ਕਿ ਸਾਡੇ ਕੋਲ ਪੈਸੇ ਨਹੀਂ ਤੇ ਫਿਰ ਉਹ ਵੀ ਨਹੀਂ ਜਾ ਪਾਇਆ ਤੇ ਉਹ ਮੇਰੇ ਮੈਂ ਘੰਟਾ ਕੋਦੇ ਕੋ ਰੁਕਿਆ ਵੀ ਉਹ ਕਹਿੰਦਾ ਸਤਾਜੀ ਸੋ ਜੋ ਮੈਂ ਕਹਿੰਦਾ ਸੋਣਾ ਨਹੀਂ ਆਪਾਂ ਡਿਊਟੀ ਤੇ ਚੱਲਦੇ ਆ ਤੇ ਅਸੀਂ 5 ਵਜੇ ਜੀ ਫਿਰ ਆਪਣੀ ਡਿਊਟੀ ਨੂੰ ਜਾ ਕੇ ਸਭ ਤੋਂ ਪਹਿਲਾਂ ਅਸੀਂ ਆਪਣੀ ਡਿਊਟੀ ਨੂੰ ਕਰਿਆ ਜੀ ਜੀ ਮੈਂ ਹੁਣ ਤੁਸੀਂ ਜਿੱਤ ਕੇ ਆਏ ਹੋ ਤੇ ਇਲਾਕੇ ਦੇ ਵਿੱਚ ਬਹੁਤ ਚਰਚਾ ਹੁੰਦੀ ਹੈ ਮੀਡੀਆ ਦੇ ਵਿੱਚ ਵੀ ਜਿਹੜੀਆਂ ਤੁਹਾਡੀਆਂ ਖਬਰਾਂ ਆ ਚੁੱਕੀਆਂ ਨੇ ਤਾਂ ਖਬਰਾਂ ਆਉਣ ਤੋਂ ਬਾਅਦ ਕਿ ਇੱਥੋਂ ਦੇ ਜਿਹੜਾ ਠੋਡਾ ਐਮ ਐਲ ਏ ਉਹਨਾਂ ਨੇ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਨਹੀਂ ਜੀ ਦੇਖੋ ਐਮ ਐਲ ਏ ਸਾਹਿਬ ਵਾਲੇ ਦਾ ਮੇਰੇ ਨਾਲ ਕੋਈ ਹੋ ਨਹੀਂ ਕਰਿਆ ਕੋਈ ਕੰਟਰੈਕਟ ਨਹੀਂ ਕਰਿਆ ਕੋਈ ਮੈਨੂੰ ਸੁਨੇਹਾ ਨਹੀਂ ਭੇਜਿਆ ਤੇ ਇੱਕ ਆਪਣੇ ਪੁੱਲੂ ਸਾਹਿਬ ਨੇ ਹੂੰ ਇੱਧਰ ਇਹਨੇ ਦੀ ਕੋਠੀ ਆ ਉਹ ਵੀ ਮੇਰੇ ਖਾ ਸਰਕਾਰ ਦੇ ਵਿੱਚ ਕੋਈ ਮੰਤਰੀ ਨੇ ਪੁੱਲੂ ਸਾਹਿਬ ਦਾ ਮੈਂ ਪੂਰਾ ਨਾਂ ਨਹੀਂ ਜਾਣਦਾ ਹਾਂ ਬੰਦਾ ਤੇ ਉਹਨਾਂ ਨੇ ਮੈਨੂੰ ਜਰੂਰ ਪਰਸੋ ਇਹ ਤੋਂ 5 ਦਿਨ ਪਹਿਲਾਂ ਫੋਨ ਕਰਿਆ ਸੀ ਕਿ ਕੁਕੂਰਾਮ ਵੀ ਤੁਸੀਂ ਮੇਰੇ ਕੋਲ ਆ ਕੇ ਜਾਓ ਮੈਂ ਉਹਨਾਂ ਕੋਲ ਜਾ ਕੇ ਆਇਆ ਸੀ ਉਹਨਾਂ ਨੇ ਮੈਨੂੰ ਸਿਰਫ ਹੌਂਸਲਾ ਹੀ ਦਿੱਤਾ ਜੀ ਕਹਿੰਦੇ ਵੀ ਕੁਕੂਰਾਮ ਅਸੀਂ ਵੀ ਤੂੰ ਕੀ ਚਾਹੁੰਦਾ ਸੀ ਤੇਰੇ ਇੱਕ ਲੈਕ ਕੀ ਸੇਵਾ ਕਰੀਏ ਮੈਂ ਸੇਵਾ ਕੀ ਹੈਈ ਨਾ ਤਾਂ ਮੇਰੇ ਕੋਲ ਨੌਕਰੀ ਆ ਹੁਣ 10000 ਰੁਪਏ ਮੈਂ ਕਮਾ ਰਿਆ 10000 ਰੁਪਏ ਵਿੱਚ ਤਾਂ ਮੈਂ ਅੱਗੇ ਮੈਡਲ ਜਿੱਤ ਨਹੀਂ ਨਾ ਸਕਦਾ ਕਿ ਮੈਂ ਚਾਹੁੰਦਾ ਕਿ ਦੇਖੋ ਮੈਂ ਹਜੇ ਫਿੱਟ ਆ ਮੈਂ ਹਜੇ ਵੀ ਆਪਣੀ ਭਾਰਤ ਲਈ ਹੋਰ ਖੇਡ ਸਕਦਾ ਤੇ ਮੈਂ ਚਾਹੁੰਦਾ ਕਿ ਮੈਂ ਅੱਗੇ ਖੇਡਾਂ ਅੱਗੇ ਖੇਡਣ ਵਾਸਤੇ ਤਾਂ ਫਿਰ ਮੇਰੇ ਕੋਈ ਨਾ ਕੋਈ ਤਾਂ ਸਹਾਰਾ ਚਾਹੀਦਾ ਜੀ ਸਰਕਾਰ ਯਾ ਤਾਂ ਮੇਰੀ ਨੌਕਰੀ ਪੱਕੀ ਕਰੇ ਜਾਂ ਜੋ ਸਰਕਾਰ ਨੇ ਵਾਅਦਾ ਕਰਿਆ ਕਿ ਪਲੇਅਰਾਂ ਨੂੰ ਜੋ ਇਹਨਾਂ ਨੇ ਰਾਸੀ ਐਲਾਨ ਕਰੀ ਹੋਈ ਹੈ ਜਾਂ ਫਿਰ ਮੇਰੀ ਉਹ ਬਣਦੀ ਰਾਸੀ ਮੇਰਾ ਹੱਕ ਮੈਨੂੰ ਦਿੱਤਾ ਜਾਵੇ ਤਾਂ ਕਿ ਮੈਂ ਅੱਗੇ ਵੀ ਖੇਲ ਸਕਾਂ ਤੇ ਇੱਕ ਮੈਂ ਤੁਹਾਨੂੰ ਦੱਸਾਂ ਮੇਰੇ ਇਸ ਘਰ ਦੇ ਵਿੱਚ ਮੈਂ ਇੱਕ ਛੋਟਾ ਜਿਹਾ ਜਿਮ ਤਿਆਰ ਕਰਿਆ ਡਾਕਟਰ ਮੈਡਕਰ ਜੀ ਨੂੰ ਜੀ ਇਹਦੇ ਵਿੱਚ ਮੇਰੇ ਕੋਲੇ ਇਸ ਟਾਈਮ ਮੇਰੇ ਖਿਆਲ 20 ਤੇ 25 ਦੇ ਲਗਭਗ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਨੇ ਜਿਹਦੇ ਵਿੱਚ ਮੇਰੇ ਕੋਲ ਤਿੰਨ ਚਾਰ ਮੇਰੀਆਂ ਬੇਟੀਆਂ ਵੀ ਨੇ ਤੇ ਉਹਨਾਂ ਤੇ ਮਿਹਨਤ ਕਰ ਰਹੇ ਤੇ ਸਾਡੀਆਂ ਇੱਕ ਖੁਸ਼ਖਬਰੀ ਇਹ ਹੈ ਕਿ ਜਿਹੜੀ ਸਾਡੀਆਂ ਬੇਟੀਆਂ ਹੁਣੀ ਮੇਰੇ ਕੋਲ 6 ਮਹੀਨੇ ਤੋਂ ਆਈਆਂ ਨੇ ਉਹਨਾਂ ਵਿੱਚੋਂ ਇੱਕ ਕੁੜੀ ਤਾਂ ਨਾਰਥ ਇੰਡੀਆ ਚੈਂਪੀਅਨ ਬਣ ਬਣ ਚੁੱਕੀ ਆ। ਆ ਹੁਣੇ ਪਿੱਛੇ ਬੱਦੀ ਦੇ ਵਿੱਚ ਕੰਪੀਟੀਸ਼ਨ ਦਾ ਨਾਰਥ ਇੰਡੀਆ ਦਾ ਉੱਥੇ ਕੁੜੀ ਇੱਕ ਨਾਰਥ ਇੰਡੀਆ ਚੈਂਪੀਅਨ ਬਣੀ ਆ। ਤੇ ਦੂਜੀ ਕੁੜੀ ਚੰਡੀਗੜ੍ਹ ਦੇ ਵਿੱਚ ਤਾਂ ਉਹ ਵੀ ਪਿਛਲੇ ਮਹੀਨੇ ਕੰਪੀਟੀਸ਼ਨ ਇੱਕ ਉੱਥੇ ਚੈਂਪੀਅਨ ਬਣੀ ਆ। ਤੇ ਮੈਨੂੰ ਬੜੀ ਖੁਸ਼ੀ ਆ ਕਿ ਮੈਂ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਿਹਾ ਤੇ ਨਾਲੇ ਬਾਬਾ ਸਾਹਿਬ ਦੇ ਨਾਲ ਜੁੜੇ ਹੋਏ ਇਹਨਾਂ ਦੇ ਨਾਮ ਅੱਗੇ ਜਾ ਰਿਹਾ ਜੀ। ਜੀ। ਸਰ ਤੁਹਾਡੀ ਡਾਈਟ ਕੀ ਹੈ? ਡਾਈਟ ਤਾਂ ਦੇਖੋ ਇੱਕ ਬੋਡੀ ਬਿਲਡਰ ਦੀ ਡਾਈਟ ਬਹੁਤ ਹੁੰਦੀ ਆ। ਪਰ ਮੈਂ ਐਨੀ ਫਾਲੋ ਨਹੀਂ ਕਰ ਸਕਦਾ ਕਿ ਦੇਖੋ ਮੈਨੂੰ ਕਟੂ ਕਟ ਅੱਦਗਿਲੂ ਚੀਕਲ ਰੋ ਚੇਦਾ ਇਹਦੇ ਵਿਸ਼ੇ 10-12 ਅੰਡੇ ਹੁੰਨੇ ਆ ਫਿਰ ਸੈਲਡ ਹੁੰਦਾ ਹੋਰ ਵੀ ਕਾਫੀ ਅਕਰਾਕ ਆਉਂਦੇ ਪਰ ਮੈਂ ਇੰਨਾ ਨਹੀਂ ਕਰ ਸਕਦਾ ਮੇਰੇ ਕੋਲ ਤਾਂ ਸਿਰਫ ਇਹ ਦੇਖ ਲਓ ਜੀ ਵੀ ਜਦੋਂ ਮੇਰਾ ਕੰਪੀਟੀਸ਼ਨ ਦਾ ਉਦੋਂ ਮੈਂ ਥੋੜੀ ਬਹੁਤੀ ਡਾਈਟ ਲਈ ਆ ਪਰ ਹੁਣ ਨਹੀਂ ਮੇਰੀ ਹਜੇ ਵੀ ਲੋਡ ਕਰਦੀ ਕਿਉਂਕਿ ਹੁਣ ਤਾਂ ਕਰਜ਼ੇ ਉੱਪਰ ਚੜਾ ਹੋਏ ਉਹਨਾਂ ਦਾ ਵਿਆਜ ਹੀ ਜਿਹੜੀ ਮੇਰੀ ਤਨਖਾਹਾਂ ਦੀ ਆ ਵਿਆਜ ਤੇ ਚਲੀ ਜਾਂਦੀ ਹੈ ਜੀ ਮੈਂ ਹੁਣ ਤੁਸੀਂ ਅ ਮਤਲਬ ਕਿ ਤੁਹਾਡੇ ਨਾਲ ਬਹੁਤ ਸਾਰੇ ਬੱਚੇ ਵੀ ਜੁੜ ਰਹੇ ਹਨ ਹਣਾ ਤੇ ਤੁਸੀਂ ਜਿਵੇਂ ਅੱਜ ਕੱਲ ਆਪਾਂ ਕਹਿ ਦਿੰਦੇ ਆ ਕਿ ਜਿਹੜੀ ਸਾਡੀ ਯੂਥ ਆ ਉਹ ਨਸ਼ਿਆਂ ਦੇ ਵੱਲ ਜਾ ਰਹੀ ਆ ਪਰ ਬਹੁਤ ਸਾਰੇ ਬੱਚੇ ਨੂੰ ਆਪਾਂ ਇਦਾਂ ਦੇਖਦੇ ਆ ਕਿ ਉਹ ਇੰਟਰਸਟ ਵੀ ਰੱਖਦੇ ਨੇ ਗੇਮਿੰਗ ਦੇ ਵਿੱਚ ਹਣਾ ਜਾਂ ਫਿਰ ਸੇਤ ਨੂੰ ਲੈ ਕੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਦੇਖੋ ਨੌਜਵਾਨਾਂ ਨੂੰ ਤੇ ਅੱਜ ਜਿਹੜੀ ਪੀੜ੍ਹੀ ਐ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਸਾਰੇ ਇੱਕ ਤਾਂ ਦੇਖੋ ਨਸ਼ੇ ਵੱਲ ਤਾਂ ਤੁਹਾਨੂੰ ਧੱਕਿਆ ਜਾਂਦਾ ਹੂੰ ਤੁਸੀਂ ਆਪਣੇ ਆਪ ਨੇ ਸੋਚੋ ਕਿ ਤੁਹਾਡੇ ਮਾਪੇ ਤੁਹਾਨੂੰ ਸਕੂਲਾਂ ਚ ਕਾਲਜਾਂ ਚ ਭੇਜਦੇ ਆ ਤਾਂ ਕਿ ਤੁਸੀਂ ਕੁਝ ਬਣ ਜਾਓ ਕਿਉਂਕਿ ਸਾਨੂੰ ਪਤਾ ਨਾ ਕਿ ਪੜ੍ਹਾਈ ਤੋਂ ਬਿਨਾਂ ਕੁਝ ਨਹੀਂ ਹੈ ਜੀ ਕਿ ਬਾਬਾ ਸਾਹਿਬ ਨੇ ਕਿਹਾ ਕਿ ਜਿਹੜਾ ਬੰਦਾ ਇਹ ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ ਜਿਹੜਾ ਪੀਓਗਾ ਉਹ ਧਾੜੂ ਆ ਜੀ ਤਾਂ ਹਰ ਬੱਚੇ ਨੂੰ ਚਾਹੀਦਾ ਕਿ ਆਪਣੀ ਪੜ੍ਹਾਈ ਵੱਲ ਤੇ ਆਪਣੀ ਗੇਮ ਵੱਲ ਧਿਆਨ ਰੱਖਣ ਫਾਲਤੂ ਗੱਲਾਂ ਚ ਤਾਂ ਆਪਣਾ ਕੈਰੀਅਰ ਖਰਾਬ ਕਰਨ ਵਾਲਾ ਜੀ ਕਿਉਂਕਿ ਟਾਈਮ ਬੱਚੇ ਕੋਲ ਕਿੰਨਾ ਹੁੰਦਾ ਆ ਹੀ ਜਿਹੜੇ 5-4 ਸਾਲ ਹੁੰਦੇ ਆ ਇਹਦੇ ਵਿੱਚ ਬੱਚੇ ਆਪਣਾ 5-4 ਸਾਲ ਨਸ਼ੇ 'ਚ ਆਸ-ਪਾਸੇ ਬਤਾ ਲੈਂਦੇ ਨੇ ਉਸ ਤੋਂ ਬਾਅਦ ਅੱਗੇ ਫੇਲ ਹੋ ਜਾਂਦੇ ਨੇ ਬਿਲਕੁਲ ਤੇ ਬੱਚਿਆਂ ਨੂੰ ਅਪੀਲ ਕਰਾਂਗਾ ਕਿ ਉਹ ਸਿਹਤ ਕੰਨੀ ਤੇ ਆਪਣੇ ਮਾਪੇ-ਆਪਾ ਕੰਨੀ ਆਪਣੇ ਦੇਸ਼ ਕੰਨੀ ਧਿਆਨ ਰੱਖਣ ਤੇ ਅੱਗੇ ਵਧਣ ਜੀ ਪੜੋ ਲਿਖੋ ਸੰਘਰਸ਼ ਕਰੋ ਜੁੜੋ ਸੋ ਸਰ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ ਤੇ ਤੁਹਾਨੂੰ ਮੁਬਾਰਕਾਂ ਕਿ ਤੁਸੀਂ ਦੇਸ਼ ਦੇ ਲਈ ਨਾ ਮੈਡਲ ਜਿੱਤਿਆ ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਤੁਸੀਂ ਅੱਗੇ ਵੀ ਦੇਸ਼ ਦੇ ਲਈ ਹੋਰ ਤਰੱਕੀ ਕਰੋ ਧੰਨਵਾਦ ਸੋ ਇਹ ਸੀ ਸਾਡੇ ਨਾਲ ਕੁਕੂ ਰਾਮ ਜੀ ਤੇ ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਉਹ ਇੱਥੇ ਤੱਕ ਪਹੁੰਚੇ ਨੇ ਆਪਣੀ ਮਿਹਨਤ ਦੇ ਬਲਬੂਤੇ ਪਹੁੰਚੇ ਨੇ ਪਰ ਜੇਕਰ ਆਪਾਂ ਇਸ ਦੇ ਵਿੱਚ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਨੂੰ ਚਾਹੀਦਾ ਆ ਕਿ ਜੋ ਵੀ ਸਾਡੇ ਦੇਸ਼ ਦੇ ਲਈ ਖੇਡ ਰਹੇ ਨੇ ਹਾਲਾਂਕਿ ਖਬਰਾਂ ਦੇ ਰਾਹੀਂ ਉਹਨਾਂ ਨੂੰ ਪਤਾ ਜ਼ਰੂਰ ਲੱਗ ਜਾਂਦਾ ਹੈ ਪਰ ਉਹਨਾਂ ਦੇ ਵੱਲੋਂ ਪਹੁੰਚ ਕਰਨੀ ਨਾ ਤੱਕ ਬਹੁਤ ਜ਼ਰੂਰੀ ਆ ਤਾਂ ਹੀ ਇਹਨਾਂ ਦਾ ਹੌਸਲਾ ਵਧੇਗਾ ਕਿਉਂਕਿ ਜੇਕਰ ਸਰਕਾਰਾਂ ਹੀ ਉਹਨਾਂ ਨੂੰ ਹੱਲਾਸ਼ੀਰੀ ਨਹੀਂ ਦੇਣਗੀਆਂ ਤਾਂ ਖਿਡਾਰੀਆਂ ਦਾ ਕਿਤੇ ਨਾ ਕਿਤੇ ਮਨ ਟੁੱਟ ਜਾਂਦਾ ਆ ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਸਖਸ਼ੀਅਤ ਦੇ ਨਾਲ ਫਿਲਹਾਲ ਦੇ ਲਈ ਇੰਨਾ ਹੀ ਸਤਿ ਸ਼੍ਰੀ ਅਕਾਲ